ਇਹ ਰੋਂਦਾ ਹੋਇਆ ਬਜ਼ੁਰਗ ਆਪਣੀ ਧੀ ਦਾ ਵਿਆਹ ਕਰਨਾ ਚਾਹੁੰਦਾ ਹੈ।
ਕੋਈ ਪੈਸਾ ਧੇਲਾ ਕੋਈ ਹੈ ਬਾਪੂ ਕੋਲੇ ਕਿ ਨਹੀਂ?
ਨਹੀਂ ਜੀ, ਕੋਈ ਨਹੀਂ।
ਪਰ ਆਪਣੀ ਧੀ ਦੇ ਵਿਆਹ ਦੇ ਲਈ ਇਸ ਬਾਪ ਦੇ ਕੋਲ 1 ਰੁਪਈਆ ਵੀ ਨਹੀਂ ਹੈ।
ਜੀ ਧੀ ਦੇ ਕਰਮ ਹੈ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਮੇਰੀ ਜਾਂ
ਜੋ ਕਿ ਦਾਨੀ ਸੱਜਣਾ ਅੱਗੇ ਗੁਹਾਰ ਲਗਾ ਰਿਹਾ ਹੈ, ਹੱਥ ਜੋੜ ਕੇ ਬੇਨਤੀ ਕਰ ਰਿਹਾ ਹੈ। ਇਸ ਲਈ ਬਿਨਾਂ ਸੋਚੇ ਸਮਝੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।
ਬੇਟੇ ਅੱਜ ਕੱਲ੍ਹ ਕੁਛ ਨਹੀਂ ਕਰਦੇ, ਖੋਹ ਕੇ ਲੈ ਜਾਂਦੇ, ਕੁਛ ਕੋਲ ਨਹੀਂ ਹੁੰਦਾ ਤੇ ਕੁੱਟ ਖਾਂਦੇ ਆ, ਕਹਿੰਦੇ ਦਿਓ ਦਿਓ, ਦਈਏ ਕਿੱਥੋਂ?
ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਇਸ ਬਾਪ ਦਾ ਇੱਕ ਇੱਕ ਹੰਝੂ ਦਰਸਾਉਂਦਾ ਹੈ ਕਿ ਇਹ ਬਾਪ ਕਿੰਨੀਆਂ ਮਜਬੂਰੀਆਂ ਦੇ ਵਿੱਚ ਇਹ ਗੱਲ ਆਖ ਰਿਹਾ ਹੋਵੇਗਾ, ਜਿਸ ਨੇ ਆਪਣੀ ਧੀ ਦਾ ਵਿਆਹ ਰੱਖਿਆ ਹੋਇਆ ਹੈ। 28 ਫਰਵਰੀ ਦਾ ਵਿਆਹ ਹੈ, ਪਰ ਇਸ ਬਾਪ ਦੇ ਕੋਲ ਆਪਣੀ ਧੀ ਦਾ ਵਿਆਹ ਕਰਨ ਦੇ ਲਈ 1 ਰੁਪਈਆ ਵੀ ਨਹੀਂ ਹੈ। ਘਰ ਦੇ ਵਿੱਚ ਇੰਨੀ ਕੁ ਜ਼ਿਆਦਾ ਗਰੀਬੀ ਹੈ ਕਿ ਧੀ ਦਾ ਵਿਆਹ ਕਰਨਾ ਹੀ ਮੁਸ਼ਕਿਲ ਹੋਇਆ ਪਿਆ ਹੈ, ਜਿਸ ਕਰਕੇ ਇਹ ਬਜ਼ੁਰਗ ਲੋਕਾਂ ਅੱਗੇ ਹਾੜੇ ਕੱਢ ਰਿਹਾ ਹੈ, ਸਮਾਜ ਸੇਵੀਆਂ ਅੱਗੇ ਗੁਹਾਰ ਲਾ ਰਿਹਾ ਹੈ ਕਿ ਉਸ ਦੀ ਮਦਦ ਕੀਤੀ ਜਾਵੇ ਤਾਂ ਕਿ ਉਸ ਦੀ ਧੀ ਦਾ ਵਿਆਹ ਸੁੱਖ ਸਾਂਦੇ ਹੋ ਸਕੇ। ਤਾਂ 28 ਫਰਵਰੀ ਨੂੰ ਇਸ ਧੀ ਦਾ ਵਿਆਹ ਹੈ, ਤਾਂ 28 ਫਰਵਰੀ ਤੋਂ ਪਹਿਲਾਂ ਜਿੰਨਾ ਹੋ ਸਕੇ ਇਸ ਬਜ਼ੁਰਗ ਦੀ ਮਦਦ ਕਰ ਦਿਓ। ਜੇਕਰ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਬਿਨਾਂ ਸੋਚੇ ਸਮਝੇ ਸ਼ੇਅਰ ਕਰ ਦਿਓ।
ਕੋਈ ਪੈਸਾ ਧੇਲਾ ਕੋਈ ਹੈ ਬਾਪੂ ਕੋਲੇ ਕਿ ਨਹੀਂ?
ਨਹੀਂ ਜੀ, ਕੋਈ ਨਹੀਂ।
ਕਿਸੇ ਪਾਸੇ ਨਹੀਂ?
ਨਾ, ਕੋਈ ਸੋਰਸ ਨਹੀਂ ਹੈਗਾ ਜੀ, ਕੋਈ ਕਮਾਈ ਨਹੀਂ ਹੈਗੀ।
ਫਿਰ ਹੁਣ ਧੀ ਕਿਵੇਂ ਵਿਆਹੇਗਾ?
ਜੀ ਧੀ ਦੇ ਕਰਮ ਹੈ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਮੇਰੀ ਜਾਂ ਨਹੀਂ। ਜਾਂ ਕਿਸੇ ਭੈਣ ਭਰਾ ਨੇ ਕੀ ਕਰਨਾ, ਕਿਸੇ ਨੇ ਕੀ ਕਰਨਾ।
ਧੀ ਪੁੱਤ ਬਾਪੂ ਕਿੰਨੇ ਬੱਚੇ ਆ?
ਤਿੰਨ ਬੇਟੀਆਂ, ਇੱਕ ਬੇਟਾ ਜੀ।
ਬੇਟਾ ਹੁਣ?
ਬੇਟੇ ਅੱਜ ਕੱਲ੍ਹ ਕੁਛ ਨਹੀਂ ਕਰਦੇ, ਖੋਹ ਕੇ ਲੈ ਜਾਂਦੇ ਆ, ਖੋਹ ਕੇ ਲੈ ਜਾਂਦੇ। ਕੁਛ ਕੋਲ ਨਹੀਂ ਹੁੰਦਾ ਤੇ ਕੁੱਟ ਖਾਂਦੇ ਆ, ਕਹਿੰਦੇ ਦਿਓ ਦਿਓ, ਦਈਏ ਕਿੱਥੋਂ?
ਹਾਂਜੀ।